ਜੀ ਕੋਟਲੀ ਸਾਹਿਬ, ਜਿਹੜੀ ਕੱਲ੍ਹ ਨੂੰ ਕਾਂਗਰਸ ਦੀ ਸੰਵਿਧਾਨ ਬਚਾਓ ਰੈਲੀ ਹੋ ਰਹੀ ਹੈ, ਹੁਣ ਤੱਕ ਦੇ ਕੀ ਜਿਹੜੇ ਅਰੇਂਜਮੈਂਟਸ ਕੀਤੇ ਗਏ ਨੇ ਤੇ ਕੱਲ੍ਹ ਨੂੰ ਕੀ ਕੀ ਹੋਣ ਵਾਲਾ?
ਦੇਖੋ, ਕੱਲ੍ਹ ਜਿੱਥੇ ਅਸੀਂ ਪੰਦਰਾਂ ਅਗਸਤ ਦਾ ਬਹੁਤ ਹੀ ਗੌਰਵਮਈ ਦਿਵਸ ਪੂਰੇ ਦੇਸ਼ ਔਰ ਜਿੱਥੇ ਵੀ ਸਾਡੇ ਦੇਸ਼ ਵਾਸੀ ਵਸਦੇ ਨੇ ਉਹ ਮਨਾਉਂਦੇ ਨੇ, ਔਰ ਉਹਦੇ ਨਾਲ ਨਾਲ ਕਿਉਂਕਿ ਈਸੜੂ ਦੀ ਮਹਾਨ ਧਰਤੀ ਤੋਂ ਅ, ਇੱਕ ਐਸੇ ਯੋਧੇ ਹੋਏ ਨੇ ਮਾਸਟਰ ਕਰਨੈਲ ਸਿੰਘ ਜੀ, ਜਿਨ੍ਹਾਂ ਨੇ ਗੋਆ 'ਚ ਜਾ ਕੇ ਆਪਣੀ ਸ਼ਹਾਦਤ ਦਿੱਤੀ ਔਰ ਉਹਨਾਂ ਨੂੰ ਸਮਰਪਿਤ ਪੰਦਰਾਂ ਅਗਸਤ ਨੂੰ ਮੇਲਾ ਲੱਗਦਾ ਹੈ। ਔਰ ਉਹਦੇ ਨਾਲ ਨਾਲ ਸਾਡੇ ਕਿਸਾਨ ਆਗੂ ਭੁਪਿੰਦਰ ਸਿੰਘ ਜੀ, ਉਹਨਾਂ ਨੂੰ ਵੀ ਯਾਦ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਸਿਆਸੀ ਕਾਨਫਰੰਸ ਹੈ ਕਾਂਗਰਸ ਪਾਰਟੀ ਦੀ, ਇਹ ਅੱਜ ਤੋਂ ਨਹੀਂ, ਤਕਰੀਬਨ ਬਹੁਤ ਲੰਮੇ ਸਮੇਂ ਤੋਂ, ਜਦੋਂ ਇੱਥੇ ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਰਹੇ, ਫਿਰ ਸਰਦਾਰ ਦਰਬਾਰਾ ਸਿੰਘ ਮੁੱਖ ਮੰਤਰੀ ਰਹੇ, ਸਰਦਾਰ ਬੇਅੰਤ ਸਿੰਘ ਜੀ ਮੁੱਖ ਮੰਤਰੀ ਰਹੇ ਔਰ ਦੂਸਰੀਆਂ ਸਰਕਾਰਾਂ ਦੇ ਵਿੱਚ ਵੀ ਜਿਹੜੇ ਮੁੱਖ ਮੰਤਰੀ ਰਹੇ ਨੇ ਉਹ ਆਉਂਦੇ ਰਹੇ ਨੇ ਔਰ ਇੱਥੇ ਵੱਖ-ਵੱਖ ਪਾਰਟੀਆਂ ਆਪੋ ਆਪਣੀਆਂ ਰਾਜਨੀਤਿਕ ਕਾਨਫਰੰਸਾਂ ਵੀ ਕਰਦੀਆਂ ਰਹੀਆਂ ਨੇ। ਸੋ ਕਾਂਗਰਸ ਪਾਰਟੀ ਉਸ ਪ੍ਰਥਾ ਨੂੰ ਜਾਰੀ ਰੱਖਦੇ ਹੋਏ, ਕਿਉਂਕਿ ਹਮੇਸ਼ਾ ਸਾਡੀ ਇਹ ਇਹ ਨੀਤੀ ਆ ਕਾਂਗਰਸ ਪਾਰਟੀ ਦੀ ਕਿ ਸ਼ਹੀਦਾਂ ਨੂੰ ਵੀ ਯਾਦ ਰੱਖਣਾ, ਔਰ ਅੱਜ ਜਿਹੜੀ ਮੌਕੇ ਦੀ ਗੱਲ ਆ ਕਿ ਅੱਜ ਸੰਵਿਧਾਨ ਨੂੰ ਖਤਰਾ, ਸੋ ਇਸ ਕਰਕੇ ਸੰਵਿਧਾਨ ਬਚਾਓ ਦੇਸ਼ ਬਚਾਓ ਦਾ ਨਾਅਰਾ ਜਿਹੜਾ ਕਾਂਗਰਸ ਪਾਰਟੀ ਨੇ ਦਿੱਤਾ, ਸੋ ਉਹਦੇ ਤਹਿਤ ਇਹ ਬਹੁਤ ਹੀ ਵੱਡੀ ਔਰ ਲਾਮਿਸਾਲ ਅ, ਪਾਰਟੀ ਦੇ ਵਰਕਰਾਂ ਦੀ ਇਹ ਕਾਨਫਰੰਸ ਹੋ ਰਹੀ ਹੈ, ਜਿਹਦੀਆਂ ਤਿਆਰੀਆਂ ਮੇਰੇ ਪਿੱਛੇ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਚੱਲ ਰਹੀਆਂ ਨੇ। ਭਾਵੇਂ ਅੱਜ ਬਹੁਤ ਜ਼ਿਆਦਾ ਬਰਸਾਤ ਹੋਈ ਹੈ ਅ, ਔਰ ਕੱਲ੍ਹ ਨੂੰ ਵੀ ਥੋੜ੍ਹੀ ਹਲਕੀ ਬਰਸਾਤ ਦਾ ਅਨੁਮਾਨ ਹੈ, ਪਰ ਫਿਰ ਵੀ ਅਸੀਂ ਆਪਣੇ ਵਰਕਰਾਂ ਲਈ ਰੈਲੀ ਨੂੰ ਕਾਮਯਾਬ ਕਰਨ ਲਈ ਸਾਰਾ ਜਿਹੜਾ ਪੰਡਾਲ ਹੈ ਉਹ ਵਾਟਰਪ੍ਰੂਫ ਲਾਇਆ ਔਰ ਅੰਦਰ ਪੈਲਸ ਦੇ ਵਿੱਚ ਸਾਰੇ ਸਾਡੇ ਸਾਥੀ ਆਉਣਗੇ, ਉਹਨਾਂ ਨੂੰ ਪਹਿਲਾਂ ਅ, ਅਟੁੱਟ ਲੰਗਰ ਛਕਾਇਆ ਜਾਏਗਾ ਔਰ ਉਸ ਤੋਂ ਬਾਅਦ ਫਿਰ ਇਹ ਦੋ ਢਾਈ ਘੰਟੇ ਸਾਡੀ ਇਹ ਕਾਨਫਰੰਸ ਚੱਲੇਗੀ, ਜਿਹਦੇ 'ਚ ਸਾਡੀ ਪਾਰਟੀ ਦੇ ਜਿਹੜੇ ਲੀਡਰ ਨੇ ਵੱਡੇ, ਜਿਹਦੇ 'ਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਡੇ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਸਾਹਿਬ ਪ੍ਰਤਾਪ ਸਿੰਘ ਬਾਜਵਾ, ਪੰਜਾਬ ਦੇ ਉਪ ਮੁੱਖ ਮੰਤਰੀ ਰਹੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਹੋਰ ਤਮਾਮ ਜਿਹੜੀ ਲੀਡਰਸ਼ਿਪ ਆ ਉਹ ਇੱਥੇ ਪਹੁੰਚ ਕੇ ਜਿੱਥੇ ਅਸੀਂ ਸ਼ਹੀਦਾਂ ਨੂੰ, ਅ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਾਂਗੇ, ਉੱਥੇ ਜਿਹੜੀਆਂ ਸਾਡੀਆਂ ਸਿਆਸੀ ਕਾਨਫਰੰਸ ਦੇ ਵਿੱਚ ਜੋ ਸਿਆਸੀ ਅ, ਜਿਹੜੀਆਂ ਵਿਚਾਰਾਂ ਹੋਣਗੀਆਂ, ਅ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਆ ਉਹ ਜਿੱਥੇ ਸ਼ਹੀਦਾਂ ਨੂੰ ਵੀ ਭੁੱਲ ਗਈ ਹੈ, ਉਹਦੇ ਨਾਲ ਨਾਲ ਆਪਣੇ ਵਾਅਦਿਆਂ ਦੇ ਉੱਤੇ ਮੁੱਕਰ ਚੁੱਕੀ ਹੈ ਔਰ ਇੱਕ ਵੀ ਜਿਹੜੀ ਗੱਲ ਉਹ ਪੰਜਾਬ ਦੇ ਭਲੇ ਦੀ ਨਹੀਂ ਹੋਈ। ਅੱਜ ਲੋਕ ਜਿਹੜੇ ਨੇ ਉਹ ਅ, ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ ਔਰ ਉਹਦੇ ਨਾਲ ਨਾਲ ਦਮਨਕਾਰੀ ਨੀਤੀਆਂ ਆ, ਜਿਵੇਂ ਲੈਂਡ ਪੂਲਿੰਗ ਸਕੀਮ ਹੈ, ਇਹਦੇ ਨਾਲ ਕਿਸਾਨਾਂ ਨੂੰ, ਖੇਤ ਮਜ਼ਦੂਰਾਂ ਨੂੰ, ਜਿਹੜੇ ਆੜ੍ਹਤੀਏ ਨੇ ਸਾਡੇ ਮੰਡੀ ਵਿੱਚ ਬੈਠੇ ਔਰ ਜਿਹੜਾ ਸਾਡੇ ਬਾਜ਼ਾਰ ਦੇ ਵਿੱਚ ਬੈਠੇ ਲੋਕ ਨੇ, ਉਹਨਾਂ ਨੂੰ ਤਬਾਹ ਕਰਨ ਦੀਆਂ ਇਹ ਕੋਝੀਆਂ ਸਾਜ਼ਿਸ਼ਾਂ ਖਾਸ ਕਰਕੇ ਦਿੱਲੀ ਤੋਂ ਆਏ ਹੋਏ ਲੋਕ ਇਹਨਾਂ ਦੇ ਝਾੜੂ ਪਾਰਟੀ ਦੇ ਬਣਾ ਰਹੇ ਨੇ ਨੀਤੀਆਂ ਇਹੋ ਜਿਹੀਆਂ, ਉਹ ਕਾਂਗਰਸ ਪਾਰਟੀ ਔਰ ਪੰਜਾਬ ਦੇ ਲੋਕ ਬਿਲਕੁਲ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਨਗੇ। ਅਸੀਂ ਇਹਨਾਂ ਦੀਆਂ ਇਹ ਨੀਤੀਆਂ ਨੂੰ ਕਾਮਯਾਬ ਨਹੀਂ ਹੋਣ ਦਿਆਂਗੇ ਔਰ ਅਸੀਂ ਹਮੇਸ਼ਾ ਕਾਂਗਰਸ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ ਹੈ। ਪੰਜਾਬ ਵਿੱਚ ਅਮਨ, ਸ਼ਾਂਤੀ, ਤਰੱਕੀ, ਖੁਸ਼ਹਾਲੀ ਔਰ ਲੋਕਾਂ ਦੀ ਹਮੇਸ਼ਾ ਅਸੀਂ ਜੋ ਉਹਨਾਂ ਦੀ ਆਵਾਜ਼ ਆ ਉਸ ਨੂੰ ਅੱਗੇ ਵਧਾਇਆ। ਤਾਂ ਕਾਂਗਰਸ ਪਾਰਟੀ ਅਸਲ ਲੋਕਾਂ ਦੀ ਜਿਹੜੀ ਹੈ ਉਹ ਹਿਤੈਸ਼ੀ ਪਾਰਟੀ ਆ, ਜਿਹੜੀ ਲੋਕਾਂ ਨਾਲ ਖੜੀ ਆ, ਅੱਜ ਵੀ ਖੜੀ ਆ, ਅੱਗੇ ਤੋਂ ਵੀ ਅਸੀਂ ਇਸੇ ਤਰ੍ਹਾਂ ਲੋਕਾਂ ਨਾਲ ਖੜੇ ਰਵਾਂਗੇ।
ਹੈ ਕਾਂਗਰਸ ਦੀ ਸੰਵਿਧਾਨ ਬਚਾਓ, ਕਿਹੋ ਜਿਹੇ ਪ੍ਰਬੰਧ ਜਿਹੜੇ ਇੱਥੇ ਕੀਤੇ ਗਏ ਨੇ?
ਕਾਂਗਰਸ ਪਾਰਟੀ ਵੱਲੋਂ ਜੋ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਰੈਲੀ ਹੋ ਰਹੀ ਹੈ, ਜਿਹਦੇ 'ਚ ਸੰਵਿਧਾਨ ਬਚਾਓ ਦਾ ਨਾਅਰਾ ਅਸੀਂ ਲਾ ਰਹੇ ਹਾਂ, ਰੈਲੀ ਕਰ ਰਹੇ ਹਾਂ, ਉਹਦੇ ਲਈ ਕਾਂਗਰਸ ਪਾਰਟੀ ਵੱਲੋਂ ਪੂਰੇ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਹੋ ਚੁੱਕੇ ਨੇ। ਵਾਟਰਪਰੂਫ ਟੈਂਟ ਲੱਗ ਕੇ ਤਿਆਰ ਹੋ ਚੁੱਕਿਆ, ਜੋ ਵੀ ਖਾਣ ਦੇ ਪ੍ਰਬੰਧ ਨੇ, ਹੋਰ ਸਾਰਾ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਹੋ ਚੁੱਕੇ ਨੇ। ਕੱਲ੍ਹ ਨੂੰ ਅਸੀਂ ਵਰਕਰਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਤੁਸੀਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਇਸ ਰੈਲੀ ਦੇ ਵਿੱਚ ਪਹੁੰਚੋ, ਤਾਂ ਕਿ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਲੀਡਰ ਸਾਹਿਬਾਨ ਆ ਰਹੇ ਨੇ ਉਹਨਾਂ ਦੇ ਵਿਚਾਰ ਸੁਣੀਏ ਤੇ ਜੋ ਸਰਕਾਰ ਵਾਅਦਿਆਂ ਤੋਂ ਮੁੱਕਰੀ ਹੋਈ ਸਰਕਾਰ ਹੈ, ਉਹਨਾਂ ਦੇ ਜੋ ਵੀ ਸਾਡੇ ਲੀਡਰਸ਼ਿਪ ਉਹਨਾਂ ਦੇ ਵਿਚਾਰ ਸੁਣ ਕੇ ਆਪਾਂ ਇਹਨਾਂ ਦੇ ਖਿਲਾਫ ਜਿਹੜੀ ਆ ਜੰਗ ਨੂੰ ਜਾਰੀ ਕਰਨਾ। ਇੱਥੋਂ ਜਿਹੜਾ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦਾ ਆਗਾਜ਼ ਹੋਣਾ, ਬਹੁਤ ਹੀ ਵੱਡੇ ਪ੍ਰਬੰਧ ਜਿਹੜੇ ਨੇ ਉਹ ਸਰਦਾਰ ਗੁਰਕੀਰਤ ਸਿੰਘ ਜੀ, ਸਾਬਕਾ ਮੰਤਰੀ ਪੰਜਾਬ ਸਰਕਾਰ, ਉਹਨਾਂ ਦੀ ਟੀਮ ਵੱਲੋਂ ਕੀਤੇ ਗਏ ਨੇ।
ਕੱਲ੍ਹ ਨੂੰ ਕਾਂਗਰਸ ਦੀ ਸੰਵਿਧਾਨ ਬਚਾਓ ਰੈਲੀ ਹੋਣ ਜਾ ਰਹੀ ਹੈ, ਕੀ ਕਹੋਗੇ ਕਿ ਕਿੰਨਾ ਕੁ ਜਿਹੜੇ ਵਰਕਰਾਂ ਦੇ ਆਉਣ ਦੀ ਸੰਭਾਵਨਾ?
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਕਾਂਗਰਸ ਪਾਰਟੀ ਵੱਡੇ ਪੱਧਰ ਤੇ ਹਮੇਸ਼ਾ ਇਸ ਨੂੰ ਮਨਾਉਂਦੀ ਆ ਰਹੀ ਹੈ, ਸ਼ਹੀਦਾਂ ਦੀ ਸ਼ਹਾਦਤਾਂ ਨੂੰ ਨੂੰ ਯਾਦ ਕਰਦੀ ਆ ਰਹੀ ਹੈ। ਕੱਲ੍ਹ ਵੀ ਗੋਆ ਦੇ ਮਹਾਨ ਸ਼ਹੀਦ ਮਾਸਟਰ ਕਰਨੈਲ ਸਿੰਘ ਈਸੜੂ ਔਰ ਕਿਸਾਨ ਆਗੂ ਸ਼ਹੀਦ ਭੁਪਿੰਦਰ ਸਿੰਘ ਜੀ ਨੂੰ ਜਿੱਥੇ ਸ਼ਹੀਦੀ ਆਪਾਂ ਸਤਿਕਾਰ ਦੇਣਾ, ਉੱਥੇ ਆਜ਼ਾਦੀ ਦਿਵਸ ਮੌਕੇ ਅਨੇਕਾਂ ਹੀ ਸਾਡੇ ਜੋ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਦੇਸ਼ ਦੀ ਏਕਤਾ, ਅਖੰਡਤਾ, ਅਮਨ ਸ਼ਾਂਤੀ ਦੇ ਲਈ ਆਪਣਾ ਬਲੀਦਾਨ ਦਿੱਤਾ, ਉਹਨਾਂ ਸਭ ਨੂੰ ਇਹ ਸ਼ਹੀਦੀ ਕਾਨਫਰੰਸ ਦੇ ਨਾਲ ਨਾਲ ਇਸ ਵਾਰ ਇਹ ਦੇਸ਼ ਬਚਾਓ, ਸੰਵਿਧਾਨ ਬਚਾਓ, ਦੇਸ਼ ਬਚਾਓ ਜਿਹੜਾ ਜੋ ਸਾਡੀ ਕਾਂਗਰਸ ਪਾਰਟੀ ਔਰ ਵਿਸ਼ੇਸ਼ ਤੌਰ ਤੇ ਸਾਡੇ ਕੌਮੀ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਦਾ ਇਹ ਨਾਅਰਾ ਹੈ, ਸਾਡੀ ਸਮੁੱਚੀ ਲੀਡਰਸ਼ਿਪ ਇਹਦੇ ਸੰਬੰਧਿਤ ਵੀ ਰੈਲੀਆਂ ਕਰਨ ਜਾ ਰਹੀ ਹੈ। ਔਰ ਇਹ ਜਿਹੜਾ ਸਾਡੀ ਇਹ ਰੈਲੀ ਹੋਣ ਜਾ ਰਹੀ ਹੈ ਮਾਨਯੋਗ ਸਰਦਾਰ ਗੁਰਕੀਰਤ ਸਿੰਘ ਜੀ ਦੀ ਅਗਵਾਈ, ਜਿਹਦੇ 'ਚ ਪੰਜਾਬ ਦੀ ਸਮੁੱਚੀ ਲੀਡਰਸ਼ਿਪ, ਰਾਜਾ ਅਮਰਿੰਦਰ ਸਿੰਘ ਜੀ ਜੋ ਪੰਜਾਬ ਦੇ ਪ੍ਰਧਾਨ ਨੇ, ਸੀਐਲਪੀ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਾਬਕਾ ਮੁੱਖ ਮੰਤਰੀ ਪੰਜਾਬ ਰੰਧਾਵਾ ਸਾਹਿਬ ਔਰ ਮਾਨਯੋਗ ਡਾਕਟਰ ਅਮਰ ਸਿੰਘ ਜੀ ਮੈਂਬਰ ਪਾਰਲੀਮੈਂਟ ਦੇ ਨਾਲ ਨਾਲ ਸਮੁੱਚੀ ਜੋ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਹੈ, ਸਾਡੇ ਸਹਿ ਪ੍ਰਭਾਰੀ ਪ੍ਰਭਾਰੀ ਸਾਹਿਬ ਉਹ ਵੀ ਇੱਥੇ ਜਿਹੜਾ ਹੈ ਪਹੁੰਚ ਰਹੇ ਨੇ। ਔਰ ਖੰਨਾ ਪਾਇਲ ਔਰ ਸਮਰਾਲਾ ਦੇ ਸਮੁੱਚੇ ਨਾਲ ਲੱਗਦੇ ਜੋ ਹਲਕੇ ਨੇ, ਉੱਥੋਂ ਵੀ ਸੈਂਕੜੇ ਦੀ ਤਾਦਾਦ ਦੇ ਵਿੱਚ ਜੋ ਸਾਡੇ ਕਾਂਗਰਸ ਪਾਰਟੀ ਦੇ ਸਾਰੇ ਹੀ ਸਾਥੀ ਨੇ, ਇਸ ਕਾਨਫਰੰਸ ਦੇ ਵਿੱਚ ਹਿੱਸਾ ਲੈਣਗੇ ਔਰ ਇਹਦੀਆਂ ਤਿਆਰੀਆਂ ਨੇ ਉਹ ਤਕਰੀਬਨ ਤਕਰੀਬਨ ਮੁਕੰਮਲ ਹੋ ਚੁੱਕੀਆਂ ਨੇ। ਤੁਸੀਂ ਵੇਖ ਰਹੇ ਹੋ, ਵਾਟਰਪ੍ਰੂਫ ਟੈਂਟ ਦਾ ਇੰਤਜ਼ਾਮ ਜਿਹੜਾ ਹੈ ਕੀਤਾ ਗਿਆ ਔਰ ਲੰਗਰ ਇਤਿਆਦਿ ਦਾ ਪ੍ਰਬੰਧ ਵੀ ਕੀਤਾ ਗਿਆ। ਇਹ ਬਹੁਤ ਚੰਗੀਆਂ ਜਿਹੜਾ ਹੈ ਤਿਆਰੀਆਂ ਚੰਗੇ ਪੱਧਰ ਤੇ ਹੋਣ ਜਾ ਰਹੀਆਂ। ਧੰਨਵਾਦ, ਜੈ ਹਿੰਦ।